ਤਾਂ ਕੁਝ ਸਮਾਂ ਪਹਿਲਾਂ ਕਾਂਗਰਸ ਹਾਈਕਮਾਨ ਦੀ ਜੇਤੂ ਜਿਹੜੇ ਕੌਂਸਲਰ ਨੇ ਕਾਂਗਰਸ ਦੇ, ਉਹਨਾਂ ਨਾਲ ਮੀਟਿੰਗ ਹੋਈ ਹੈ ਔਰ ਸਾਡੇ ਸੂਤਰਾਂ ਤੋਂ ਹਵਾਲੇ ਤੋਂ ਇਹੀ ਪਤਾ ਲੱਗਾ ਵੀ ਇਹ ਜਿਹੜੇ ਕਿ ਜਿੰਨੇ ਵੀ 41 ਦੇ 41 ਜਿਹੜੇ ਕੌਂਸਲਰ, ਜੇਤੂ ਕੌਂਸਲਰ ਸੀਗੇ, ਉਹ ਮੀਟਿੰਗ 'ਚ ਪਹੁੰਚੇ ਸੀ ਔਰ ਉਹਨਾਂ ਦੀ ਪਹਿਲਾਂ ਵੋਟਾਂ ਵੀ ਪਾਈਆਂ ਗਈਆਂ ਨੇ ਔਰ 30-11 ਦਾ ਜਿਹੜਾ ਕਿ ਰੇਸ਼ੋ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਪਰ ਇਹ ਵੀ ਆਖਿਆ ਜਾ ਰਿਹਾ ਵੀ 2.5-2.5 ਸਾਲ ਦੀ ਵੀ ਜਿਹੜੀ ਕਿ ਰਣਨੀਤੀ ਉਹ ਦਿੱਤੀ ਜਾ ਸਕਦੀ ਹੈ। 2.5 ਸਾਲ ਮੇਅਰ ਦੇ ਦਾਅਵੇਦਾਰ ਜਿਹੜੇ ਚਿਹਰਾ ਹੈ, ਦੋ ਚਿਹਰੇ ਦਾਅਵੇਦਾਰ ਨੇ, 2.5 ਸਾਲ ਇੱਕ ਚਿਹਰਾ ਜਿਹੜਾ ਕਿ ਉਹ ਮੇਅਰ ਰਹੇਗਾ ਤੇ ਅਗਲੇ 2.5 ਸਾਲ ਦੂਸਰਾ ਚਿਹਰਾ ਜਿਹੜਾ ਕਿ ਉਸ ਨੂੰ ਮੇਅਰ ਬਣਾਇਆ ਜਾਵੇਗਾ। ਕਿਉਂਕਿ ਫਿਲਹਾਲ ਤੱਕ ਕੋਈ ਵੀ ਜਿਹੜੀ ਪੱਤੇ ਜਿਹੜੇ ਖੋਲ੍ਹੇ ਨਹੀਂ ਜਾ ਰਹੇ ਕਾਂਗਰਸ ਵੱਲੋਂ, ਕਿਉਂਕਿ ਕਾਂਗਰਸ ਨੂੰ ਇਹੀ ਡਰ ਸਤਾ ਰਿਹਾ ਵੀ ਜੇਕਰ ਕਿਸੇ ਚਿਹਰੇ ਦਾ ਨਾਮ ਉਹ ਅਨਾਉਂਸ ਕਰਦੇ ਨੇ ਤਾਂ ਕਾਂਗਰਸ ਵਿੱਚ ਕੋਈ ਧੜੇਬੰਦੀ ਨਾ ਹੋ ਜਾਏ, ਤੇ ਇਸ ਕਰਕੇ ਹਾਲੇ ਤੱਕ ਕਾਂਗਰਸ ਪਾਰਟੀ ਜਿਹੜੀ ਉਹ ਫੂਕ ਫੂਕ ਕੇ ਕਦਮ ਰੱਖ ਰਹੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾਅਵਾ ਕਰਦੇ ਨੇ ਅੰਮ੍ਰਿਤਸਰ ਤੋਂ ਮੇਅਰ ਬਣਾਉਣ ਦਾ ਆਮ ਆਦਮੀ ਪਾਰਟੀ ਦਾ। ਤਾਂ ਵੇਖਣਾ ਇਹੀ ਹੋਵੇਗਾ ਵੀ ਹੁਣ ਜਿਹੜਾ ਮੇਅਰ ਹੈ ਉਹ ਕਿਸ ਦਾ ਬਣਦਾ ਹੈ। ਪਰ ਫਿਲਹਾਲ ਤੱਕ ਲਗਾਤਾਰ ਜਿਹੜੀ ਕਸਰਤ ਹੈ ਉਹ ਜਾਰੀ ਹੈ, ਜਿੱਥੇ ਕਿ ਕਾਂਗਰਸ ਹਾਈਕਮਾਨ ਵੱਲੋਂ ਅੱਜ ਤੀਸਰੀ ਮੀਟਿੰਗ ਜਿਹੜੀ ਲਿੱਤੀ ਗਈ ਹੈ ਕੌਂਸਲਰ ਨਾਲ, ਕੌਂਸਲਰ ਦੀ ਨਬਜ਼ ਟਟੋਲੀ ਜਾ ਰਹੀ ਹੈ। ਬੀਤੀ ਮੀਟਿੰਗ ਦੀ ਗੱਲ ਕਰੀਏ ਤਾਂ ਹਾਈਕਮਾਨ ਨੇ ਇਹ ਆਖਿਆ ਸੀ ਵੀ ਕੌਂਸਲਰਾਂ ਨੇ, ਜਿਹੜੇ ਵੀ ਜੇਤੂ ਕੌਂਸਲਰ ਨੇ, ਉਹਨਾਂ ਨੇ ਆਖਿਆ ਹੈ ਵੀ ਜੋ ਪਾਰਟੀ ਹਾਈਕਮਾਨ ਦਾ ਫੈਸਲਾ ਹੋਵੇਗਾ ਉਹ ਉਹਨਾਂ ਨੂੰ ਮਨਜ਼ੂਰ ਹੋਵੇਗਾ। ਪਰ ਅੱਜ ਜਿਹੜੀ ਧਿਆਨ 'ਚ ਗੱਲ, ਜਾਣਕਾਰੀ 'ਚ ਗੱਲ ਇਹੀ ਆਈ ਹੈ ਵੀ ਇਸ ਮੀਟਿੰਗ ਵਿੱਚ ਜਿਹੜੀਆਂ ਵੋਟਾਂ ਪਾਈਆਂ ਗਈਆਂ ਨੇ ਔਰ ਮੇਅਰ ਦੇ ਜਿਹੜੇ ਦੋ ਮੇਨ ਦਾਅਵੇਦਾਰ ਨੇ, ਇੱਕ ਪਾਸੇ ਵਿਕਾਸ ਸੋਨੀ ਹੈ, ਦੂਜੇ ਪਾਸੇ ਰਾਜ ਕਮਲਪ੍ਰੀਤ ਸਿੰਘ ਲੱਕੀ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਵੋਟਾਂ ਪਾਈਆਂ ਗਈਆਂ ਨੇ, ਇੱਕ ਧੜੇ ਨੂੰ 30 ਤੇ ਦੂਸਰੇ ਧੜੇ ਨੂੰ 11 ਵੋਟਾਂ ਜਿਹੜੀਆਂ ਕਿ ਉਹ ਪਾਈਆਂ ਹੋਈਆਂ ਜਿਹੜੀ ਦੱਸੀਆਂ ਜਾ ਰਹੀਆਂ ਨੇ। ਪਰ ਫਿਲਹਾਲ ਤੱਕ ਜਿਹੜਾ ਕਿ ਦਾਅਵੇਦਾਰਾਂ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਕਿ ਉਹ ਸਾਹਮਣੇ ਨਹੀਂ ਆ ਪਾ ਰਿਹਾ, ਕਿਉਂਕਿ ਕਾਂਗਰਸ ਹਾਈਕਮਾਨ ਜਿਹੜੀ ਉਹ ਬਹੁਤ ਫੂਕ ਫੂਕ ਕੇ ਕਦਮ ਰੱਖ ਰਹੀ ਹੈ। ਤੇ ਫਿਰ ਹੁਣ ਤੱਕ ਜਿਹੜੀ ਗੱਲ ਕਰ ਲਈਏ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਇੱਕ ਦਾਅਵਾ ਕੀਤਾ ਵੀ ਕਾਂਗਰਸ ਕੋਲ 41 ਨਹੀਂ 51 ਕੌਂਸਲਰ ਨੇ। ਖੈਰ, ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਮੇਅਰਸ਼ਿਪ ਨੂੰ ਲੈ ਕੇ ਲਗਾਤਾਰ ਕਿਆਸਰਾਈਆਂ ਚੱਲ ਰਹੀਆਂ ਨੇ। ਕਾਂਗਰਸ ਕਹਿ ਰਹੀ ਹੈ ਅਸੀਂ ਮੇਅਰ ਬਣਾਵਾਂਗੇ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਅਸੀਂ ਮੇਅਰ ਬਣਾਵਾਂਗੇ। ਪਰ ਫਿਲਹਾਲ ਮੇਅਰ ਕਿਸ ਦਾ ਬਣਦਾ ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ ਔਰ ਤੈਅ ਕਰੇਗਾ ਬਹੁਮਤ, ਜਿਸ ਕੋਲ ਵੀ ਬਹੁਮਤ ਹੋਏਗਾ ਉਸੇ ਪਾਰਟੀ ਦਾ ਅੰਮ੍ਰਿਤਸਰ ਦਾ ਮੇਅਰ ਬਣੇਗਾ।
ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ।
ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਉਹਦੇ ਅਨਾਉਂਸ ਕਰ ਵੀ ਸੀ। ਸਾਡੇ ਨਾਲ ਬਿਲਕੁਲ ਐਮਪੀ ਸਾਹਿਬ ਸਾਡਾ ਬਹੁਤ ਸਾਡਾ ਭਰਾ ਹੈ ਔਰ ਕਿਸੇ ਪ੍ਰਕਾਰ ਦੀ ਕੋਈ ਨਾਰਾਜ਼ਗੀ ਨਹੀਂ ਹੈ।
ਕੀ ਨਿਕਲਿਆ ਸਰ?
ਅੱਜ ਦੀ ਮੀਟਿੰਗ ਫਾਈਨਲ ਹੋ ਗਿਆ, ਫਾਈਨਲ ਹੋ ਗਿਆ, ਤੈਅ ਹੋ ਗਿਆ, ਨਾਮ ਤੈਅ ਹੋ ਗਿਆ, ਲੇਕਿਨ ਉਹਦੀ ਫਾਰਮਲ ਅਨਾਉਂਸਮੈਂਟ ਹੈ ਜਿਹੜੀ, ਉਹਦੀ ਫਾਰਮਲ ਅਨਾਉਂਸਮੈਂਟ ਹੈ ਨੋਟੀਫਿਕੇਸ਼ਨ ਦੇ ਨਾਲ। ਉਹ ਜਿਹੜੇ ਪੰਜ ਨਹੀਂ ਸਾਡੇ ਕੋਲ, ਉਹ 10 ਨੇ।
ਉਹ ਲਿੰਕ ਦੇ ਹੈਗੇ ਜੀ?
41 ਨਹੀਂ ਮਹਾਰਾਜ, 51 ਨੇ। 41 ਨਹੀਂ, 51। ਔਰ ਜਦੋਂ ਬਕਸੇ 'ਚ 51 ਹੋਣੀਆਂ।
ਪਾਰਟੀ ਦਾ ਫੈਸਲਾ ਹੈ, ਲੋਕਾਂ ਦਾ ਵੀ ਫੈਸਲਾ ਹੈ, ਸਾਰੇ ਕੌਂਸਲਰਾਂ ਦਾ ਫੈਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਕਾਂਗਰਸ ਜਿਹੜੀ ਸਵਾਲ ਤੇ ਇਹ ਹੈ ਜੀ,
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ, ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਡਾਕਟਰ ਸਾਹਿਬ, ਉਹ 24 ਤੋਂ 37 ਪਹੁੰਚ ਗਏ, ਤੁਸੀਂ 40।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ 41 ਆ, ਉਹ ਛਿੱਕੇ ਮੰਦ ਹੈ ਜਿਹੜਾ ਉਹ ਆ, ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ, ਫਿਕਰ ਨਾ ਕਰੋ।
ਸਾਹਿਬ ਕਹਿੰਦੇ 51 ਹੋ ਗਏ।
ਮੈਂ ਤੁਹਾਨੂੰ ਕਹਾਂ ਜਲਦੀ ਆਣਗੇ, ਵੇਟ ਕਰੋ।
ਸਵਾਲ ਹੈ ਕਿ ਪੰਜ
ਨਹੀਂ।
ਡਾਕਟਰ ਸਾਹਿਬ, ਅੱਜ ਵੋਟਾਂ ਹੋਈਆਂ ਨੇ, ਜਿਹੜੇ ਜਿੱਤੇ ਨੇ ਕੌਂਸਲਰ ਉਹਨਾਂ ਦੀ?
ਨਹੀਂ, ਕੋਈ ਵੋਟਾਂ ਨਹੀਂ, ਕੋਈ ਵੋਟਾਂ ਨਹੀਂ।
ਦਾਅਵੇਦਾਰ ਕੌਣ ਹੈ?
ਇੰਟਰਨਲ ਐਕਸਰਸਾਈਜ਼ ਹਾਈ ਕਮਾਂਡ ਨੇ ਕਰ ਲਈ ਆਪਣੀ, ਹਾਈ ਕਮਾਂਡ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਉਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਡਾਕਟਰ ਸਾਹਿਬ, ਸਰਕਾਰ ਵੱਲੋਂ ਜ਼ੋਰ ਵੀ ਪਾਇਆ ਜਾ ਰਿਹਾ ਤੁਹਾਡੇ ਖਰੀਦਣ ਦੇ।
ਮੈਂ ਤੁਹਾਨੂੰ ਕਿਹਾ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਿਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਵੋਟਾਂ ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਭਰੋਸੇਮੰਦ ਸੂਤਰਾਂ ਨੇ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera TV, Amritsar.